ਔਰ ਇਲਾਕਾ ਵਸੀਆਂ ਮੇਰੀ ਸ਼ਹਿਰ ਤੇ ਇਲਾਕਾ ਨਿਵਾਸੀ ਨੂੰ ਬੇਨਤੀ ਹੈ ਜਿਵੇਂ ਤੁਸੀਂ ਜਾਣਦੇ ਹੋ ਵੀ ਸਭ ਤੋਂ ਸਾਡਾ ਮੇਨ ਟਾਰਗੇਟ ਐ ਸਾਡੇ ਡਰੱਗ ਆ ਇਹਦੇ ਚ ਸ਼ਹਿਰ ਨਿਵਾਸੀ ਪੱਤਰਕਾਰ ਸਾਡੇ ਭਰਾ ਪਹਿਲਾਂ ਹੀ ਸਾਡਾ ਬੜਾ ਸਾਥ ਦਿੰਦੇ ਆ ਹੋਰ ਵੀ ਸਾਥ ਦੇਣ ਜਿਹੜੀ ਇਹ ਨਸ਼ੇ ਦੀ ਲਤ ਆ ਲਹਨਤ ਆ ਸਾਡੇ ਸਮਾਜ ਨੂੰ ਲੱਗੀ ਆ ਇਹਨੂੰ ਅਸੀਂ ਜਿਹੜੀ ਜੜ ਤੋਂ ਖਤਮ ਕਰ ਸਕੀਏ ਸਾਡੇ ਮਾਨਯੋਗ ਐਸਐਸਪੀ ਸਾਹਿਬ ਜੀ ਰਿਹਾ ਦਿੱਤੇ ਆ ਜੀ ਉਨ੍ਹਾਂ ਦੇ ਵੀ ਇਹੀ ਹੁਕਮ ਹੈ ਕਿ ਕੋਈ ਵੀ ਨਸ਼ੇ ਦੀ ਇੱਕ ਵੀ ਜਿਹੜੀ ਬਾਈਟ ਵੀ ਆ ਉਹ ਵੀ ਨਹੀਂ ਕਿਸੇ ਦੇ ਤੂੰ ਵੇਚਣ ਦੇਣੀ ਤੇ ਨਸ਼ਾ ਲਗਭਗ ਖਤਮ ਹੋਣ ਦੇ ਕਿਨਾਰੇ ਤੇ ਆ ਤੇ ਇੱਚ ਪਬਲਿਕ ਸ਼ਹਿਰ ਵਾਸੀ ਪ੍ਰੈਸ ਸਾਡਾ ਸਹਿਯੋਗ ਕਰਨ ਤਾਂ ਜੋ ਇਹ ਜੜੋਂ ਪੁੱਟਿਆ ਜਾ ਸਕੇ ਸਰ ਲਗਾਤਾਰ ਤਾਰੀਬਾਦ ਸ਼ਹਿਰ ਦੇ ਲੋਕ ਜਿਹੜੇ ਆ ਟ੍ਰੈਫਿਕ ਦੀ ਸਮੱਸਿਆ ਤੋਂ ਜੂਝ ਰਹੇ ਆ ਇਹਦੇ ਲਈ ਕੀ ਉਪਰਾਲੇ ਤੁਹਾਡੇ ਵੱਲੋਂ ਕੀਤੇ ਜਾਣਗੇ ਬਹੁਤ ਜਲਦੀ ਮੇਰੇ ਜੋ ਧਿਆਨ ਚ ਆਇਆ ਡਡਵਾ ਚੌਕ ਆ ਇਹ ਪਰਲਾ ਬੱਸ ਸਟੈਂਡ ਆ ਇੱਥੇ ਜਿਹੜੇ ਆ ਟ੍ਰੈਫਿਕ ਮੁਲਾਜ਼ਮ ਜਿਹੜੇ ਆ ਉਹ ਲਗਾਏ ਜਾਣਗੇ ਟ੍ਰੈਫਿਕ ਦੀ ਸਮੱਸਿਆ ਜਿਹੜੀ ਆ ਉਹ ਜੜ ਤੋਂ ਹੀ ਖਤਮ ਕਰ ਦਿੱਤੀ ਜਾਊਗੀ ਕੋਈ ਸਮੱਸਿਆ ਨਹੀਂ ਹੋਊਗੀ ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰਕੇ ਜਿਹੜੇ ਮੁਲਾਜ਼ਮ ਆ ਉਹ ਉੱਥੇ ਅਸੀਂ ਪੁਆਇੰਟ ਕਰ ਲਾਂਗੇ ਟ੍ਰੈਫਿਕ ਦੀ ਸਮੱਸਿਆ ਖਤਮ ਹੋ ਜੇ ਲਗਾਤਾਰ ਤੇਜ਼ ਰਫ਼ਤਾਰ ਦੇ ਨਾਲ ਪ੍ਰਾਈਵੇਟ ਬੱਸਾਂ ਜਿਹੜੀਆਂ ਆ ਉਹ ਸ਼ਹਿਰ ਦੇ ਵਿੱਚੋਂ ਨਿਕਲਦੀਆਂ ਆ ਉਹ ਬਹੁਤ ਸਾਰੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਹਾਦਸੇ ਵੀ ਹੋਏ ਆ ਇਸ ਨੂੰ ਲੈ ਕੇ ਸਰ ਕੀ ਪ੍ਰਾਲੇ ਜਿਹੜੇ ਬਸ ਇਹਨੂੰ ਵੀ ਜਲਦੀ ਜਦੋਂ ਟ੍ਰੈਫਿਕ ਦੀ ਸਮੱਸਿਆ ਹੱਲ ਹੋ ਗਈ ਜਦੋਂ ਟ੍ਰੈਫਿਕ ਕਰਮਚਾਰੀ ਲੱਗੇ ਤਾਂ ਇਹ ਸਾਰੀ ਸਮੱਸਿਆ ਹੱਲ ਹੋ ਜਾਊਗੀ ਸਰ ਪੌਡਰ ਚਾਹਵਾਲੇ ਆਮ ਦੇਖਣ ਆ ਕੇ ਜਗਾੜੂ ਰੇੜੇ ਬਣਾਏ ਆ ਕਿ ਇਹਨਾਂ ਦੇ ਦਰਬਾਰ ਤੋਂ ਦਿੱਲੀ ਜਾਂਦੀ ਹੈ ਨਾ ਤੇ ਉਹਨਾਂ ਦੇ ਨੰਬਰ ਹੁੰਦੇ ਆ ਤੇ ਨਾਂਵਾਂ ਦੇ ਕਾਗਜ਼ਤ ਹੁੰਦੇ ਆ ਕਾਨੂੰਨ ਅਨੁਸਾਰ ਜਿਹੜੇ ਵੀ ਕੋਈ ਇਸ ਤਰ੍ਹਾਂ ਦੀ ਕੀ ਜਿਹੜੀ ਨੌਲੇਜ ਆਏਗੀ ਜਾਂ ਸਾਹਮਣੇ ਆਊਗੀ ਉਹਨੂੰ ਕਾਨੂੰਨ ਅਨੁਸਾਰ ਜਿਹੜੀ ਆ ਉਹਨੂੰ ਬੰਦ ਕੀਤਾ ਜਾਊਗਾ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਕੰਮ ਆ ਜਗਾੜੂ ਰੇੜੇ ਵਾਲਾ ਨਹੀਂ ਹੋਊਗਾ ਸਰਾਂਮ ਸ਼ਹਿਰ ਦੇ ਜਿਹੜੇ ਦੁਕਾਨਦਾਰ ਆ ਜਾਂ ਜਿਹੜਾ ਯੂਥ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਮੈਂ ਇਹ ਕਹਿੰਦਾ ਵੀ ਯੂਥ ਜਿਹੜਾ ਆ ਉਹ ਦੁਕਾਨਦਾਰ ਆ ਉਹ ਸਾਡੇ ਪੁਲਿਸ ਦਾ ਸਹਿਯੋਗ ਕਰਨ ਜਦੋਂ ਵੀ ਉਹਨਾਂ ਨੂੰ ਕੋਈ ਸਾਡੀ ਲੋੜ ਪੈਂਦੀ ਆ ਮੇਰਾ ਫੋਨ ਨੰਬਰ ਆ ਮਾਨਜੋਗ ਐਸਐਸਪੀ ਸਾਹਿਬ ਦਾ ਫੋਨ ਨੰਬਰ ਆ ਉੱਤੇ ਜਦੋਂ ਵੀ ਮਰਜ਼ੀ ਫੋਨ ਕਰਕੇ ਕੋਈ ਵੀ ਇਨਫਾਰਮੇਸ਼ਨ ਦੇ ਸਕਦੇ ਆ ਤਾਂ ਇਹ ਸਾਡਾ ਸਹਿਯੋਗ ਕਰਨਾ ਸੀ ਉਹਨਾਂ ਦਾ ਸਹਿਯੋਗ ਕਰਦੇ ਆ ਸਰ ਤੁਹਾਡਾ ਆਪਣੀ ਡਿਊਟੀ ਬਾਰੇ ਦੱਸ ਦਿਓ ਕਿ ਹੁਣ ਤੱਕ ਤੁਸੀਂ بطور ਐਸ.ਐਚ.ਓ ਜਿਹੜਾ ਵਾ ਕਿੱ데 ਕਿੱ데 ਸੇਵਾਵਾਂ ਆਪਣੀ ਆ ਜਿਹੜੀਆਂ ਵਾ ਕੋਲ ਨਿਭਾ ਦਿੱਤੀਓ ਡਿਊਟੀ ਆਪਣੀ ਕਰ ਚੁੱਕੇ ਹੋ ਮੈਂ ਤਕਰੀਬਨ 7-8 ਜਗ੍ਹਾ ਤੇ ਐਸ.ਐਚ.ਓ ਰਿਆਂ ਕਾਦੀਆਂ 2-3 ਸਾਲ ਦਾ ਅਰਸ਼ਾ ਹੈ ਮੇਰਾ ਸ਼੍ਰੀ ਹਰਗੋਬਿੰਦਪੁਰ ਕਮਾਣ ਜੰਡੇਆਲਾ ਗੁਰੂ ਚਾਟੀਵਿੰਡ ਹੋਰ ਵੀ ਸੇਖਵਾ ਇਹਨਾਂ ਥਾਂਨੇ ਤੇ ਮੈਂ ਪਹਿਲਾਂ ਐਸ.ਐਚ.ਓ ਰਹਿ ਚੁੱਕੇ ਹਾਂ ਹੁਣ ਮੈਂ ਧਾਰੀਵਾਲ ਆਇਆ ਨੂੰ ਹੀ ਮੈਨੂੰ ਦੱਸ 15 ਦਿਨ ਹੋ ਗਏ ਆ ਬੜੀ ਵਧੀਆ ਪ੍ਰੈਸ ਵਾਲੇ ਡੀਲ ਕਰ ਰਹੇ ਆ ਦੁਕਾਨਦਾਰ ਸਾਨੂੰ ਵਧੀਆ ਤਰੀਕੇ ਨਾਲ ਹਰ ਇਨਫੋਰਮੇਸ਼ਨ ਦੇ ਰਿਹਾ ਜਿੰਦਾਂ ਮੈਂ ਤਕਰੀਬਨ 15-16 ਆਦਮੀ ਸੀ ਡਰੱਗ ਵਾਲੇ ਜਿਹੜੇ ਵੇਚਣ ਵਾਲੇ ਸੀ ਉਹ ਦਿੱਤੇ ਆ ਬਾਕੀ ਜਿਹੜੇ ਸਾਡੇ ਜਿਹੜੇ ਨੌਜਵਾਨ ਆ ਜਿਹੜੇ ਗਲਤ ਰਸਤੇ ਤੇ ਪੈ ਗਏ ਜਿਹੜਾ ਡਰੱਗ ਦਾ ਸੇਵਨ ਕਰਦੇ ਆ ਉਹਨਾਂ ਨੂੰ ਅਸੀਂ ਉਹਨਾਂ ਦਾ ਇਲਾਜ ਕਰਾਉਣ ਨੂੰ ਤਿਆਰ ਆ ਉਹਨਾਂ ਨੂੰ ਅਸੀਂ ਐਡਮਿਟ ਕਰਵਾ ਕੇ ਉਹਨਾਂ ਦਾ ਇਲਾਜ ਵੀ ਕਰਾਵਾਂਗੇ ਤੇ ਜਿਹੜੇ ਵੇਚਣ ਵਾਲੇ ਆ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ